ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਦੀ ਇਹ ਵੀਡੀਓ ਹੈਗੀ ਆ ਉਹ ਚੀਜ਼ ਬਾਰੇ ਜਿਹੜੀ ਇਸ ਵੀਡੀਓ ਦੇ ਵਿੱਚ ਦਿਸ ਨਹੀਂ ਰਹੀ ਔਰ ਜਿਹੜੀ ਚੀਜ਼ ਇਸ ਵੀਡੀਓ ਦੇ ਵਿੱਚ ਮੈਨੂੰ ਦਿਖਾ ਰਹੀ ਹੈ, ਯਾਨੀ ਕਿ D J I D J I Osmo Action five Pro ਕੈਮਰੇ ਬਾਰੇ, ਜਿਹਦੀ ਆਪਾਂ ਪਿਛਲੇ ਦਿਨੀ ਅਨਬਾਕਸਿੰਗ ਕੀਤੀ ਸੀਗੀ। ਉਹ ਕੈਮਰੇ ਨਾਲ ਅੱਜ ਆਪਾਂ ਟ੍ਰਾਇਲ ਦੇ ਤੌਰ ਤੇ ਆਪਾਂ ਇੱਕ ਵੀਡੀਓ ਬਣਾ ਰਹੇ ਹਾਂ। ਔਰ ਇਹ ਜਿਹੜੀ ਵੀਡੀਓ ਆਪਾਂ ਰਿਕਾਰਡ ਕਰ ਰਹੇ ਹਾਂ, ਇਹ ਹੈਗੀ ਆ four K sixty F P S ultra wide ਤੇ ਆਪਾਂ ਇਹਨੂੰ ਰਿਕਾਰਡ ਕਰ ਰਹੇ ਹਾਂ। ਤੇ ਵੈਸੇ ਤਾਂ ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਇਸ ਤਰ੍ਹਾਂ ਦਾ ਨੈਟਵਰਕ ਨਹੀਂ ਹੁੰਦਾ ਕਿ ਉਹ ਫੋਰ ਕੇ ਨੂੰ ਵੀਡੀਓ ਨੂੰ ਚਲਾ ਸਕੇ। ਜ਼ਿਆਦਾਤਰ ਮੈਂ ਦੇਖਦਾ ਹੁੰਦਾ ਕਿ ਟੈਨ ਏਟੀ ਤੇ ਵੀਡੀਓ ਜਿਹੜੀਆਂ ਚੱਲਦੀਆਂ ਤੇ ਆਪਾਂ ਤਾਂ ਟੈਨ ਏਟੀ ਤੇ ਰਿਕਾਰਡ ਕਰਦੇ ਹੁੰਦੇ ਹਾਂ। ਪਰ ਕੁਆਲਿਟੀ ਚੈੱਕ ਕਰਨ ਲਈ ਮੈਂ ਇਹ ਸਾਰਾ ਕੁਝ ਕਰ ਰਿਹਾ। ਸਾਊਂਡ ਕੁਆਲਿਟੀ ਕਿਹੋ ਜਿਹੀ ਹੈ, ਇਹ ਵੀ ਵੀਡੀਓ ਦੇ ਵਿੱਚ ਪਤਾ ਲੱਗੂਗਾ। ਤੇ ਇਹ ਸਾਰਾ ਕੁਝ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਆਉਣ ਵਾਲੇ ਦਿਨਾਂ 'ਚ ਆਪਾਂ ਨਵੇਂ ਸਫ਼ਰ ਵੀ ਕਰਾਂਗੇ। ਪੰਜਾਬ ਦੇ ਵਿੱਚ ਮੌਨਸੂਨ ਦਾ ਮਹੀਨਾ ਚੱਲ ਰਿਹਾ, ਬਾਰਿਸ਼ ਹਲਕੀ ਹਲਕੀ ਹੋ ਰਹੀ ਹੈ, ਕਿਤੇ ਜ਼ਿਆਦਾ ਕਿਤੇ ਥੋੜ੍ਹੀ, ਔਰ ਕਿਤੇ ਗਰਮੀ ਵੱਧ ਜਾਂਦੀ ਹੈ, ਕਿਤੇ ਮੌਸ ਮੌਸਮ ਆ ਜਿਹੜਾ ਬਹੁਤ ਸੋਹਣਾ ਹੋ ਜਾਂਦਾ। ਤੇ ਕਈ ਵਾਰੀ ਜੀਅ ਕਰਦਾ ਕਿ ਬਾਈਕ ਚੱਕੀਏ ਤੇ ਹਲਕੀ ਹਲਕੀ ਹੁੰਦੀ ਬਾਰਿਸ਼ ਦੇ ਵਿੱਚ ਰੇਨਕੋਟ ਪਾ ਕੇ ਕੋਈ ਨਿੱਕੀ ਮੋਟੀ ਰਾਈਡ ਕਰ ਲਈਏ। ਪਰ ਹਜੇ ਕੰਮਾਂ ਕਾਰਾਂ ਦੇ ਰੁਝੇਵੇਂ ਕਰਕੇ ਇਸ ਤਰ੍ਹਾਂ ਆਪਾਂ ਕਰ ਨਹੀਂ ਪਾ ਰਹੇ। ਤੇ ਬਾਹਰ ਦਾ ਮਾਹੌਲ ਤੁਹਾਨੂੰ ਦਿਖਾਉਣਾ, ਤੇ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ ਆ ਜੀ ਸਾਰਿਆਂ ਦਾ। ਇਹ ਲੋ ਜੀ, ਕੋਠੇ ਤੋਂ ਚੜ੍ਹ ਕੇ ਬਾਹਰ ਦਾ ਮਾਹੌਲ ਕਿੰਨਾ ਸੋਹਣਾ ਲੱਗ ਰਿਹਾ। ਬਾਰਿਸ਼ ਹੋ ਰਹੀ ਹੈ ਕਿਣਮਿਣ ਕਿਣਮਿਣ, ਹੁਣੇ ਬਾਰਿਸ਼ ਥੋੜ੍ਹੀ ਤੇਜ਼ ਹੋ ਕੇ ਹਟੀ ਹੈ। ਵੈਸੇ ਤਾਂ ਇਹੋ ਜਿਹੇ ਮੌਸਮ ਦੇ ਵਿੱਚ ਰਾਈਡ ਕਰਨ ਨੂੰ ਬਹੁਤ ਮਨ ਕਰਦਾ ਹੁੰਦਾ ਕਿ ਠੰਡੀ ਠੰਡੀ ਜਿਹੀ ਹਵਾ ਚੱਲਦੀ ਹੋਵੇ। ਇਹ ਦੇਖੋ ਦੂਰ ਤੱਕ ਖੇਤਾਂ ਦਾ ਮਾਹੌਲ ਦੇਖੋ ਤੁਸੀਂ, ਕਿਆ ਬਾਤ, ਕਿਆ ਸੋਹਣੀ ਗੱਲਬਾਤ ਹੈ। ਔਰ ਇਹਦੇ ਵਿੱਚ ਇੱਕ ਜਿਹੜਾ ਹੋਰ ਵਾਧਾ ਆਇਆ, ਜਿਹੜਾ ਮੈਂ ਹੁਣ ਕੈਮਰਾ ਚਲਾ ਕੇ ਮੈਨੂੰ ਪਤਾ ਲੱਗਾ ਕਿ ਇਹਦੇ 'ਚ ਦੋ ਕੁ ਗੁਣਾ ਜ਼ੂਮ ਦਾ ਆਪਸ਼ਨ ਵੀ ਹੈਗਾ, ਜਿਹੜਾ ਕਿ GoPro 'ਚ ਹੈ ਨਹੀਂ ਗਾ। ਇਹ ਤੁਸੀਂ ਦੇਖ ਰਹੇ ਹੋ, ਹੋ ਗਿਆ, ਆਹ ਦੇਖੋ ਦੋ ਗੁਣੇ ਜ਼ੂਮ ਦਾ ਆਪਸ਼ਨ ਇਹਦੇ 'ਚ ਹੈਗਾ। ਇਹ ਹੌਲੀ ਹੌਲੀ ਆਪਣਾ ਜਿਹੜਾ ਹੱਥ ਖੁੱਲ੍ਹ ਜੂਗਾ। ਆਹ ਲਓ ਜੀ, ਜ਼ੂਮ ਆਊਟ ਹੋ ਗਿਆ। ਤੇ ਇਹ ਵੀ ਇੱਕ ਇਹਦੇ 'ਚ ਵਾਧੇ ਵਾਲੀ ਗੱਲਬਾਤ ਹੈ। ਬਾਰਿਸ਼ ਦਾ ਮੌਸਮ ਹੋਣ ਕਰਕੇ ਬਾਈਕ ਬੁੱਕ ਸਾਰਾ ਕੁਛ ਲਿਬੜਿਆ ਪਿਆ। ਗੱਡੀ ਵੀ ਕੱਲ੍ਹ ਧੋਤੀ ਸੀਗੀ ਔਰ ਮਿਸਤਰੀ ਲੱਗੇ ਹੋਣ ਕਰਕੇ ਜਗ੍ਹਾ ਸਾਰੀ ਇੱਥੇ ਲਾਈ ਸੀ ਗੱਡੀ, ਪਰ ਆਹ ਕੰਧ ਜਿਹੀ ਕੱਢਦੇ ਕਰਕੇ ਤੇ ਅੰਦਰ ਮਿੱਟੀ ਮੁੱਟੀ ਪਾਉਂਦੇ ਕਰਕੇ ਕੱਢਣੀ ਪਈ ਬਾਹਰ। ਤੇ ਹੁਣ ਫਿਰ ਇਹ ਭਿੱਜ ਗਈ ਹੋਈ ਆ ਪਾਣੀ ਨਾਲ। ਤੇ ਸਾਰਾ ਸਮਾਨ ਆ ਜਿਹੜਾ ਉਹ ਕਮਰੇ ਦੇ ਵਿੱਚ ਪਿਆ ਸੀਗਾ, ਕੱਢ ਕੇ ਇੱਧਰ ਰੱਖਤਾ। ਗੱਡੀ ਇੱਥੇ ਬ- ਆ ਜਾਂਦੀ ਸੀ, ਪਰ ਹੁਣ ਗੱਡੀ ਲਈ ਜਗ੍ਹਾ ਨਹੀਂ ਬਚੀ, ਸਿਰਫ ਆਪਣੇ ਦੋ ਬਾਈਕ ਅੰਦਰ ਖੜ੍ਹੇ ਆ। ਉਹ ਸਾਈਕਲ ਨੂੰ ਵੀ ਅੰਦਰ ਕਰ ਦਈਏ ਯਾਰ, ਬਾਹਰ ਹੀ ਭਿੱਜ ਗਿਆ ਵਿਚਾਰਾ। ਚਲ ਧੋਤਾ ਗਿਆ ਵੈਸੇ ਤਾਂ। ਚੈਨ ਨੂੰ ਇਹਦੇ ਨੂੰ ਕਰਨ ਵਾਲਾ ਥੋੜ੍ਹਾ ਜਿਹਾ, ਤੇਲ ਦੇਣ ਵਾਲਾ, ਮਸ਼ੀਨੀ ਤੇਲ ਹੀ ਦੇ ਦਿਆਂਗੇ। ਬਾਈਕ ਨੂੰ ਵੀ ਧੋ ਕੇ ਆਪਾਂ ਇਹਦੇ 'ਤੇ ਇੱਕ ਡਿਟੇਲ ਵੀਡੀਓ ਬਣਾਉਣੀ ਆ, ਕਿਉਂਕਿ ਕਾਫੀ ਦੋਸਤਾਂ ਦੇ ਜਿਹੜੇ ਆਉਂਦੇ ਆਪਾਂ ਨੂੰ ਕਮੈਂਟ ਆਉਂਦੇ ਕਿ ਇਹਦੇ ਬਾਰੇ ਜਾਣਕਾਰੀ ਦਿਓ, ਤਾਂ ਇਹਦੇ ਬਾਰੇ ਆਪਾਂ ਇੱਕ ਡਿਟੇਲ ਵੀਡੀਓ ਬਣਾਵਾਂਗੇ, ਉਹ ਆਪਾਂ ਗੱਲਬਾਤ ਕਰਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ। ਅਤੇ ਆਹ ਐਕਸਪਲਸ ਆਪਣਾ, ਇਹ ਵੀ ਵਿਚਾਰਾ ਖੜ੍ਹਾ ਰਹਿੰਦਾ, ਉਹਦਾ ਫਲੈਸ਼ਰ ਬਾਹਰ ਆਇਆ ਪਿਆ, ਫਲੈਸ਼ਰ ਫਲੈਸ਼ਰ ਚਲੋ ਬਾਅਦ 'ਚ ਦੇਖਦੇ ਹਾਂ।
ਅੱਛਾ, ਰਿਕਾਰਡਿੰਗ ਆਪਣੇ ਆਪ ਸ਼ੁਰੂ ਹੋ ਜਾਂਦੀ ਨਾਲ ਦੀ ਨਾਲ ਹੀ।
ਹੂੰ ਹੂੰ
ਅੱਗੇ GoPro ਸੀ।
ਲਓ ਦੋਸਤੋ, ਅੱਜ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ ਆ ਕਿ ਆਪਣਾ ਇੱਕ ਦੋਸਤ ਆਪਣੇ ਨਾਲ ਰਾਈਡ ਵੀ ਕੀਤੀਆਂ ਉਹਨਾਂ ਨੇ ਛੋਟੀਆਂ ਛੋਟੀਆਂ ਕਾਫੀ, ਅਤੇ ਜੀਰੇ ਦੇ ਵਿੱਚੋਂ ਹਾਂਗਕਾਂਗ ਰਹਿੰਦਾ ਬਾਈ ਮਲਕੀਤ ਸਿੰਘ ਸਿੱਧੂ, ਉਹ ਅੱਜ ਆਪਣੇ ਕੋਲੇ ਆ ਪਹੁੰਚਿਆ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਵੈਸੇ ਪ੍ਰੋਗਰਾਮ ਬਣਾਇਆ ਸੀਗਾ ਜਾਣ ਦਾ ਚੌਹਾਨ ਦੂਜੇ ਗੈਵੀ ਚੌਹਾਨ ਕੋਲੇ, ਗੁਰਪ੍ਰੀਤ ਕੋਲੇ। ਕੱਲ੍ਹ ਸਾਡੀ ਕਮਿਟਮੈਂਟ ਹੋਈ ਸੀ, ਜਿਸ ਦਿਨ ਦਾ ਆਇਆ ਸੱਤ ਤਰੀਕ ਦਾ ਆਇਆ, ਮਿਲੇ ਅਸੀਂ ਪਹਿਲੇ ਦਿਨ। ਅੱਜ ਫੋਨ 'ਤੇ ਗੱਲ ਦੋ ਤਿੰਨ ਵਾਰਾਂ ਹੋ ਗਈ ਹੈ, ਪਰ ਹੋਇਆ ਕੀ ਕਿ ਦਿਨੇ ਕੁਛ ਕਾਰਨਾਂ ਕਰਕੇ ਮੈਂ ਘੰਟਾ ਕੁ ਫੋਨ ਬੰਦ ਕਰ ਲਿਆ ਅਤੇ ਉਸ ਟਾਈਮ ਫੋਨ ਕਰਦਾ ਰਿਹਾ ਮੈਨੂੰ, ਅਤੇ ਜਦੋਂ ਮੈਂ ਟਾਈਮ ਜਿਹਾ ਹੋਇਆ ਜਾਣ ਦਾ ਵੀ ਹੁਣ ਜਾਣਾ, ਅਤੇ ਮੈਂ ਫੋਨ ਲਾਇਆ ਅਤੇ ਫਿਰ ਉਡੀਕ ਡੂਕ ਕੇ ਅਤੇ ਚਲਾ ਗਿਆ ਸੀਗਾ ਫਰੀਦਕੋਟ।
ਬਾਈ ਲੇਟ ਹੋ ਗਿਆ।
ਹਾਂ, ਮੈਂ ਲੇਟ ਹੋ ਗਿਆ ਸੀ ਅਤੇ ਹੁਣ ਫਰੀਦਕੋਟ ਤੋਂ ਸਿੱਧਾ ਮੇਰੇ ਕੋਲੇ ਆ ਰਿਹਾ। ਅਤੇ ਅੱਜ ਹੁਣ ਇਹ ਵੈਸੇ ਤਾਂ ਅਸੀਂ ਇੱਕ ਰਾਈਡ ਬਣਾਈ ਸੀ, ਉਸ ਰਾਈਡ ਦੇ ਸੰਬੰਧ 'ਚ ਗੱਲ ਚੱਲਦੀ ਚੱਲਦੀ ਇਹਨੇ ਖੜ੍ਹੇ ਪੈਰ ਟਿਕਟ ਕਰਾ ਲਈ, ਕਹਿੰਦਾ ਜਾਣਾ, ਅਤੇ ਹੁਣ ਇੱਥੇ ਆ ਕੇ ਫਸ ਗਿਆ। ਵੈਸੇ ਮੌਨਸੂਨ ਦੇ ਵਿੱਚ ਬਾਹਰ ਮੌਸਮ ਬੜਾ ਵਧੀਆ, ਵੈਸੇ ਤਾਂ ਪੰਜਾਬ ਦਾ ਮੌਸਮ ਵੀ ਅੱਜ ਕੱਲ੍ਹ ਬਹੁਤ ਵਧੀਆ ਹੁੰਦਾ, ਪਹਾੜਾਂ ਵਰਗਾ ਹੀ ਹੁੰਦਾ। ਅਤੇ ਹੁਣ ਦੇਖਦੇ ਹਾਂ ਕਿ ਅਗਲੇ ਸ਼ਨੀਵਾਰ, ਸ਼ੁੱਕਰ ਸ਼ਨੀਵਾਰ ਆਂਦਾ ਆਪਾਂ ਰਾਈਡ ਬਣਾਉਣੀ ਆ ਉਦੈਪੁਰ ਵਗੈਰਾ ਦੀ। ਅਤੇ ਮੇਰੇ ਥੋੜ੍ਹੇ ਕੰਮ ਕਾਰ ਦੇ ਰੁਝੇਵੇਂ ਵੀ ਹੈਗੇ ਆ, ਪਰ ਮੈਂ ਵੱਧ ਤੋਂ ਵੱਧ ਕੋਸ਼ਿਸ਼ ਕਰੂੰਗਾ ਕਿ ਐਡੀ ਦੂਰੋਂ ਚੱਲ ਕੇ ਸਾਡੇ ਨਾਲ ਰਾਈਡ ਕਰਨ ਆਇਆ ਅਤੇ ਅਸੀਂ ਤੋਂ ਥੋੜ੍ਹਾ ਜਿਹਾ ਕੰਮ ਛੱਡ ਕੇ ਇਹਦੇ ਨਾਲ ਰਾਈਡ ਜ਼ਰੂਰ ਕਰਾਂਗੇ। ਅਤੇ
ਇੱਕ ਮੈਂ ਇੱਕ ਮੈਂ ਗੱਲ ਮੈਂਸ਼ਨ ਕਰਨੀ ਚਾਹਣਾ ਵੀ ਮੈਂ ਫੇਮਸ ਹਾਂ ਸਾਡੇ ਗਰੁੱਪ 'ਚ ਵੀ ਇਹ ਬੰਦਾ ਸਪੈਸ਼ਲੀ ਜੇ ਕਦੋਂ ਰਾਈਡ ਬਣਦੀ ਹੋਵੇ ਨਾ ਤੇ ਹਾਂਗਕਾਂਗ ਤੋਂ ਆ ਜਾਂਦਾ।
ਹਾਂਗਕਾਂਗ ਤੋਂ ਆ ਜਾਂਦਾ, ਸਹੀ ਹੈ,
ਤੇ ਇਹ ਹੁਣ ਮੈਂ ਇਹਨਾਂ ਨੂੰ ਸਾਬਤ ਕਰਤਾ ਵੀ ਰਾਈਡ ਦੀ ਖਾਤਰ ਸਪੈਸ਼ਲੀ ਮੈਂ ਆ ਗਿਆ, ਤੇ ਹੁਣ ਸਾਡੀ ਰਾਈਡ ਬਣ ਰਹੀ ਹੈ, ਮੇਬੀ ਕਮਿੰਗ ਸੈਟਰਡੇ ਅਸੀਂ ਜਾ ਰਹੇ ਹਾਂ ਰਾਜਸਥਾਨ ਉਦੈਪੁਰ, ਤੇ I hope ਸਾਰੇ ਭਰਾ ਇੰਜੋਏ ਕਰਨਗੇ।
ਬਿਲਕੁਲ ਸਹੀ ਗੱਲ।
ਸੋ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ 'ਚ ਤੁਹਾਨੂੰ।
ਹੂੰ ਅਤੇ ਵਾਕਿਆ ਸਹੀ ਗੱਲ ਹੈ ਕਿ ਇਹਨੇ ਪਹਿਲਾਂ ਵੀ ਇਹਦੇ ਬਾਰੇ ਗੱਲ ਪ੍ਰਚਲਿਤ ਸੀਗੀ, ਕਿਉਂਕਿ ਰਹਿੰਦਾ ਜੀਰੇ 'ਚ ਆ, ਪਰ ਮੈਨੂੰ ਗੁਰਪ੍ਰੀਤ ਚੌਹਾਨ ਦੇ ਥਰੂ ਦੋ ਕੁ ਸਾਲ ਪਹਿਲਾਂ ਸਾਡੀ ਜਾਣ ਪਛਾਣ ਹੋਈ ਆ, ਅਤੇ ਚਲੋ ਅੱਛੇ ਮਿੱਤਰ ਆ ਹੁਣ ਅਸੀਂ। ਅਤੇ ਇਹਨੇ ਇਸ ਵਾਰ ਇਹ ਸਾਬਤ ਕਰਤਾ ਕਿ ਮੈਂ ਰਾਈਡ ਦੀ ਖਾਤਰ ਹਾਂਗਕਾਂਗ ਤੋਂ ਸਪੈਸ਼ਲ ਟਿਕਟ ਲੈ ਕੇ ਆ ਜਾਂਦਾ, ਅਤੇ ਹੁਣ ਸਾਨੂੰ ਰਾਈਡ ਕਰਨੀ ਹੀ ਪੈਣੀ ਹੈ, ਜੇ ਅਸੀਂ ਨਹੀਂ ਕਰਦੇ ਰਾਈਡ ਇਹਦੇ ਨਾਲ ਫਿਰ ਸਾਡੇ ਵਾਸਤੇ ਗੱਲ ਮਾੜੀ ਹੈ।
ਬਸ ਦੇਖ ਲਓ ਫਿਰ, ਸਹੀ ਗੱਲ ਆ, ਫਿਰ ਟਿਕਟ ਫ੍ਰੀ ਹੋ ਜਾਣੀ ਆਪਣੀ, ਟਿਕਟਾਂ ਦੇ ਪੈਸੇ ਤੁਹਾਡੇ।
ਹਾਂ, ਜਾਂ ਫਿਰ ਸਾਰੇ ਜਣੇ ਟਿੱਕ ਪੈਸੇ ਇਕੱਠੇ ਕਰਕੇ ਟਿਕਟ ਦੇ ਕਰਾਵਾਂਗੇ ਦੀ, ਜਿਹੜਾ ਖਰਚਾ ਕਰਕੇ ਆਇਆ ਅਤੇ ਜਿਹੜਾ ਕੰਮ ਛੱਡ ਕੇ ਆਇਆ ਉਹ ਵੱਖਰਾ।
ਹਾਂ, ਸਹੀ ਗੱਲ ਆ।
ਚਲੋ ਕੋਈ ਨਹੀਂ, ਭਰਾਵਾਂ ਨਾਲ ਹੀ।
ਇਹ ਜੀ ਸਿੱਧੂ ਸਾਹਿਬ ਵੀ ਲੈ ਕੇ ਆਏ ਆ ਡਰੋਨ। ਇਹਨਾਂ ਨੇ ਵੀ ਨਵਾਂ ਪੁਰਜਾ ਪਰਚੇਜ਼ ਕੀਤਾ, ਆਪਦੀ bike riding ਲਾਈਫ ਦੇ ਵਿੱਚ ਨਵਾਂ ਗੈਜਟ ਐਡ ਕੀਤਾ। ਜਿਵੇਂ ਆਪਾਂ ਇਹ camera D J I Osmo Action five Pro add ਕੀਤਾ, ਇਹਨਾਂ ਨੇ ਇਹ ਡਰੋਨ ਕੀਤਾ। ਇਹ ਕਿਹੜੀ ਕੰਪਨੀ ਦਾ ਸਿੱਧੂ ਸਾਹਿਬ?
ਇਹ ਹੈ ਜੀ P eighty eighty eight zero
P P A P eighty, okay okay eight zero.
P eighty.
ਤੇ ਇਹਦਾ ਆਪਾਂ ਅਸੀਂ ਟਰਾਇਲ ਲੈ ਰਹੇ ਹਾਂ, ਅਜੇ ਹੈਗੇ ਅਸੀਂ ਅਨਟ੍ਰੇਨਡ ਹੀ ਆ। ਉਹ ਘੁੰਮਿਆ ਹੀ, ਵਾਹ ਕਿਆ ਬਾਤ। ਹੁਣ ਇਹ ਤਾਂ ਦਿਸਣੋਂ ਹਟ ਗਿਆ, ਪਰ ਉਹ ਆਪਾਂ ਨੂੰ ਦੇਖਦਾ ਹੋਊਗਾ, ਆਪਣੇ ਉੱਤੇ ਫੋਕਸ ਆ ਹੁਣ ਇਹ। ਹਾਂ, ਵੀਡੀਓ ਬਣਾ ਰਿਹਾ ਕਿ ਸਿਰਫ ਉੱਡ ਹੀ ਰਿਹਾ?
ਹਾਂਜੀ, ਵੀਡੀਓ ਹਜੇ ਕੀਤਾ ਨਹੀਂ ਗਾ।
ਕਰ ਹਾਂ ਵੀਡੀਓ ਤੇ ਫਿਰ।
ਚੱਲ ਵੀ।
ਚੱਲ ਪਿਆ, ਰਿਕਾਰਡਿੰਗ ਸ਼ੁਰੂ ਹੋ ਗਈ।
ਹਾਂ,
ਲਓ ਜੀ, ਕਾਮਯਾਬ ਹੋ ਗਏ ਸੀ, ਰਿਕਾਰਡਿੰਗ ਸ਼ੁਰੂ ਆ। ਆ ਇਹਦੇ ਵਿੱਚ ਵੇਖ ਕਿਹੜੀ ਕਿਹੜੀ ਆਪਣੀ ਫੋਟੋ ਨਹੀਂ ਆ ਰਹੀ ਜੱਟਾ ਜੀ, ਕੋਈ ਹੋਰ ਹੀ ਕਿਸੇ ਦੀਆਂ ਫੋਟੋਆਂ ਲਈ ਜਾਂਦਾ ਜੇ।
ਆਪਣੀ ਨਹੀਂ ਨਹੀਂ, ਆਪਣੀ ਵੀ ਆਊਗੀ।
ਹੈਂ, ਆ ਲੈ ਆ ਗਏ ਵੀ, ਆਪਾਂ ਵੀ ਆ ਗਏ, ਆ ਗਏ, ਆ ਗਏ, ਆ ਗਏ। ਕਿਆ ਬਾਤ ਹੈ, ਵਾਹ ਜੀ ਵਾਹ। ਆਪਣਾ ਜ਼ਿੰਦਗੀ ਦਾ ਜਿਹੜਾ ਪਹਿਲਾ ਡਰੋਨ ਸ਼ੂਟ ਆ, ਮੇਰਾ ਵੀ ਬੜੀਆਂ ਵੀਡੀਓ ਬਣਾਈਆਂ ਪਰ ਡਰੋਨ ਸ਼ੂਟ ਪਹਿਲਾ।
ਹਾਂ,
ਆਪਣੇ ਬਿਲਕੁਲ ਕੋਲੇ ਲਿਆ ਇਹਨੂੰ, ਇਹਨੂੰ ਵੀ ਹੌਲੀ ਹੌਲੀ ਚਲਾਉਣਾ ਆਉਂਦਾ ਬੰਦੇ ਨੂੰ ਹਨਾ। ਗੁਆਂਢੀ ਚਾਚੇ ਪੰਨੂ ਦਾ ਪੁੱਛੀਏ ਹਾਲ ਚਾਲ।
ਹੁਣ ਆਪਾਂ ਆ ਰਹੇ ਹਾਂ,
ਆਪਾਂ ਵੀ ਖੜੇ ਆ, ਖੜੇ ਆਪਾਂ।
ਆ ਖੜੇ ਹੋਏ ਹਾਂ।
ਆ ਰਿਹਾ ਆਪਣੇ ਵੱਲ ਨੂੰ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ। ਘੁੰਮ ਗਿਆ ਦੂਜੇ ਪਾਸੇ ਨੂੰ ਘੁੰਮ ਗਿਆ। ਹਾਂ, ਹੁਣ ਕੈਮਰਾ ਆਪਣੇ ਵੱਲ ਹੋ ਗਿਆ ਦਾ। ਯਾਰ ਸ਼ਾਮ ਦਾ ਮੌਸਮ ਇਹ ਕਿੱਡਾ ਵਧੀਆ ਬਣਿਆ ਹੋਇਆ ਨਾ ਉਧਰੇ, ਬੱਦਲਾਂ ਦੇ ਵਿੱਚ ਦੀ ਜਦੋਂ ਸ਼ਾਮ ਨੂੰ ਛਿਪਦੇ ਸੂਰਜ ਜਿਹੜੀ ਰੋਸ਼ਨੀ ਛੱਡ ਕੇ ਆਉਂਦੀ ਨਾ, ਪੀਲੀ ਭਾਅ ਮਾਰਦੀ ਆ, ਗੋਲਡਨ ਗੋਲਡਨ। ਡਰੋਨ ਵੀ ਕੈਚ ਹੋ ਰਿਹਾ, ਆਪਾਂ ਨੂੰ ਜ਼ੂਮ ਕਰਦੇ ਆ। ਆ ਲਾ ਜੀ, ਆ ਗਿਆ, ਆ ਗਿਆ, ਆਪਣੇ ਨੇੜੇ ਆ ਗਈ, ਆ ਗਈ, ਆ ਗਈ।
ਥੋੜਾ ਤਾਂਹ ਨੂੰ ਚਲਾ ਜਾਂਦਾ ਨਾ ਇਹ, ਹੌਲੀ ਹੌਲੀ ਹੱਥ ਟੇਕੂਗਾ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਕੀ ਬਾਤ ਹੈ। ਲੈ ਸਿੱਧੂ ਸਾਹਿਬ, ਹੋ ਗਏ ਟ੍ਰੇਨ ਤੁਸੀਂ। ਇਹ
ਆਪਾਂ ਹੌਲੀ ਹੌਲੀ ਜਿਵੇਂ ਜਿਵੇਂ ਪੈਗ ਲਾਵਾਂਗੇ, ਉਵੇਂ ਜ਼ਿਆਦਾ ਵਧੀਆ ਚੱਲੂਗਾ।
ਸਿਆਣੇ ਹੁੰਦੇ ਜਾਵਾਂਗੇ ਉਵੇਂ।
ਹੈਂ?
ਅਜੇ ਗੱਡੀ ਡੋਲਦੀ ਆ।
ਨਹੀਂ, ਹੱਥ ਜੇ ਕੰਬਦੇ ਉਹਦੇ ਕਹਿਣਾ।
ਹੈਂ, ਹੱਥ ਜੇ ਕੰਮ ਦੇ ਅਜੇ ਸਟੇਬਲ ਨਹੀਂ ਹੋਏ। ਓਏ ਆ ਜਾ ਭਰਾਵਾ, ਆ ਜਾ।
ਨਹੀਂ ਨਹੀਂ, ਲਾਉਣ ਨੂੰ ਤਾਂ ਲਾ ਲਾਂਗੇ ਆਪਾਂ, ਮੈਂ ਤਾਂ।
ਨਹੀਂ ਨਹੀਂ, ਮੈਂ ਨਾ ਨੇੜੇ ਆ ਜਾ ਮਾੜਾ, ਨੇੜੇ ਜ਼ੂਮ ਕਰਕੇ ਲੈ ਲਈਏ ਫੋਟੋ।
ਅੱਛਾ ਅੱਛਾ,
ਇਹ ਮੈਨੂੰ ਦੇ ਜੀ ਸ਼ਾਰਟ ਜਗ੍ਹਾ, ਮੈਂ ਪਾਉਂਗਾ ਇਹਦੇ 'ਚ। ਮੱਕੜ ਜਿਹਾ ਕਾਫੀ ਉੱਚਾ ਚਲਾ ਜਾਂਦਾ ਯਾਰ। ਇਹਨੂੰ ਤਾਂ ਕੋਈ ਪਰਮਿਸ਼ਨ ਪਰਮਿਸ਼ਨ ਦੀ ਲੋੜ ਹੀ ਨਹੀਂ ਮੇਰੇ ਹਿਸਾਬ ਨਾਲ।
ਨਹੀਂ ਨਹੀਂ, permission.
ਇਹਦਾ ਸਾਰਾ ਕੁਝ Setting ਹੀ ਹੁੰਦੀ ਇਹਨਾਂ ਦੀ ਅੰਦਰ ਹੀ। ਗਾਂਹ ਲੰਘ ਆਪਣੇ ਤੋਂ ਸੱਜੇ ਪਾਸੇ ਨੂੰ ਮੋੜ ਥੋੜਾ ਜਿਹਾ। ਹਾਂ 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 ਹਾਂ, ਆ ਗਿਆ ਆ ਗਿਆ ਆ ਗਿਆ ਆ ਗਿਆ। ਆਪਣੇ ਤੋਂ ਥੋੜਾ। ਐ ਐ ਐ, ਕੀ ਬਾਤ ਹੈ, ਕੀ ਬਾਤ। ਲਿਆ ਨੇੜੇ ਹੋਰ। ਹੈਲੋ, ਹਾਏ। ਹੋਰ ਨੇੜੇ ਆ ਗਏ, ਹੋਰ ਨੇੜੇ ਆ ਗਏ। ਹਾਂ, ਥੋੜਾ ਥੋੜਾ ਤਾਂਹ ਨੂੰ ਚੱਕ, ਮੂੰਹ ਨਹੀਂ ਆ ਰਹੇ। ਬਸ ਬਸ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। Hello Gavi, love you.
Love you Daya Singh also.
That thing also. ਉਹ ਤੇਰੇ ਢੁੱਡ ਜੀ ਨਾ ਮਾਰੇ ਕਿਤੇ ਆ ਕੇ। ਬਸ ਠੀਕ ਹੈ, ਓਕੇ, ਮਿਸ਼ਨ ਸਕਸੈਸਫੁਲ, ਬਹੁਤ ਵਧੀਆ।
ਠੀਕ ਹੈ ਜੀ।
ਦੋਸਤੋ, ਸਾਡੇ ਨਾਲ ਘੁਮੱਕੜਾਂ ਦਾ ਕੀ ਕੀ ਸਿਸਟਮ ਹੁੰਦਾ ਤੁਹਾਨੂੰ ਦਿਖਾਉਣੇ ਆ। ਇਹ ਸਿੱਧੂ ਸਾਹਿਬ ਦੀ ਗੱਡੀ ਆ ਤੇ ਇਹ ਕਿਹੜੀਆਂ ਕਿਹੜੀਆਂ ਸਹੂਲਤਾਂ ਨਾਲ ਲੈਸ ਆ। ਪਹਿਲਾਂ ਤਾਂ ਇਹ ਹੈਗਾ ਆਪਣਾ, ਸਿੱਧੂ ਸਾਹਿਬ ਦੱਸੋ ਤੁਸੀਂ।
ਇਹ ਬਾਈ ਜੀ ਗੱਡੀ ਸਟਾਰਟ ਕਰਨ ਵਾਸਤੇ ਜੰਪਰ ਆ।
ਹੂੰ
ਮੰਨ ਲਓ ਜੇ ਕਿਤੇ ਕੋਈ ਬੈਟਰੀ ਪ੍ਰੋਬਲਮ ਆ ਗਈ, ਕੁਝ ਵੀ ਆ, ਤੇ ਇਹ ਗੱਡੀ ਸਟਾਰਟ ਵੀ ਕਰੂਗਾ। ਇਹਦੇ ਨਾਲ ਬੱਸ, ਟਰੱਕ ਕੁਝ ਵੀ ਸਟਾਰਟ ਕਰ ਸਕਦੇ ਹੋ ਤੁਸੀਂ, ਐਡੀ ਪਾਵਰ ਹੈਗੀ ਇਹ 'ਚ।
ਹੂੰ ਹੂੰ
ਤੇ ਜੇ ਮੰਨ ਲਓ ਗੱਡੀ ਪੈਂਚਰ ਹੋ ਗਈ, ਹਵਾ ਭਰਨੀ ਆ, ਤੇ ਇਹ ਡਬਲ ਕੰਮ ਦਿੰਦਾ ਆਪਾਂ ਨੂੰ, ਇਹ ਹਵਾ ਵੀ ਭਰਦੀ ਆ।
ਹੂੰ ਠੀਕ ਹੈ, ਨਾਲ ਪਾਵਰ ਬੈਂਕ ਵੀ ਹੈ, ਨਾਲ ਫੋਨ ਫਾਨ ਚਾਰਜ ਕਰਨਾ।
ਠੀਕ ਹੈ, ਹਾਂ, ਨਾਲ ਪਾਵਰ ਬੈਂਕ ਵੀ ਆ, ਸਾਰਾ ਕੁਝ ਹੀ ਆ।
ਹਾਂ, ਸੀਟ ਬੋਰਡ ਲੱਗੀ ਹੋਈ ਹੈ ਨਾ।
ਤੇ ਨਾਲ ਇਹਦੇ 'ਚ ਲਾਈਟ ਵੀ ਹੈਗੀ ਆ ਜੇ, ਹਾਂ, ਐਮਰਜੈਂਸੀ ਲਾਈਟ ਵੀ ਹੈਗੀ ਆ।
ਹੂੰ ਹਾਂ, ਐਮਰਜੈਂਸੀ ਲਾਈਟ ਵੀ ਹੈਗੀ ਹੈ। ਹੂੰ
ਤੇ ਦੂਸਰਾ ਆਪਣੇ ਕੋਲੇ ਆ ਇੱਕ ਹੋਰ ਛੋਟਾ ਜਿਹਾ ਆਪਣੇ ਕੋਲੇ,
ਇਸ ਤੋਂ ਇਲਾਵਾ ਉਹ ਮੈਨੂੰ ਫੜਾ ਦੇ, ਨਾਲ ਲਾਈਟ ਆ ਜੂਗੀ।
ਇਹ ਆਪਣੇ ਕੋਲੇ ਹੈਗਾ ਜੀ puncture kit.
Puncture kit, Tubeless tyre ਨੂੰ ਪੈਂਚਰ ਲਾਉਣਾ ਸੌਖਾ ਹੁੰਦਾ।
ਹਾਂ, ਵੀ ਜੇ ਤੁਹਾਡੀ ਕਿਤੇ ਗੱਡੀ ਪੈਂਚਰ ਹੋ ਗਈ ਆ ਤਾਂ ਪੈਂਚਰ ਲਾਓ, ਹਵਾ ਭਰੋ।
ਹੂੰ ਹੂੰ ਹੂੰ
ਜੇ ਗੱਡੀ ਸਟਾਰਟ ਨਹੀਂ ਹੁੰਦੀ ਤੇ ਗੱਡੀ ਸਟਾਰਟ ਕਰੋ। ਜੰਪਰ ਵੀ ਹੈਗਾ।
ਤੇ ਜੇ ਮੰਨ ਲਓ ਵੀ ਗਰਮੀ ਆ ਰਹੀ ਆ ਤੇ ਤੁਸੀਂ ਪੱਖਾ ਵੀ ਯੂਜ਼ ਕਰ ਸਕਦੇ ਆ।
ਕਰ ਸਕਦੇ ਹਾਂ। ਬਾਈ ਦੀ ਵੇ ਗੱਡੀ ਖੜ ਗਈ ਆ ਕਿਤੇ, ਨਹੀਂ ਚੱਲ ਰਹੀ ਤੇ ਪੱਖਾ ਹੈਗਾ ਰਿਚਾਰਜੇਬਲ।
ਜੇ ਹਾਂ, ਜੇ ਮੰਨ ਲਓ ਸਡਨਲੀ ਇਹਦੀ ਬੈਟਰੀ ਡਾਊਨ ਆ ਤੇ ਫਿਰ ਆਪਣੇ ਕੋਲੇ ਇੱਕ ਹੋਰ ਚੀਜ਼ ਹੈਗੀ ਆ, ਆਹ ਯੰਤਰ ਹੈਗਾ, ਇਹਨੂੰ ਗੱਡੀ 'ਚ ਪਲੱਗ ਇਨ ਕਰੋ ਤੇ ਇਹਦੇ ਨਾਲ ਹਵਾ ਭਰੋ।
ਹੂੰ
ਇਹਦੇ 'ਚ ਟਾਰਚ ਵੀ ਹੈਗੀ ਆ ਤੇ ਇਹਦੇ 'ਚ ਰੈੱਡ ਲਾਈਟ ਵੀ ਹੈਗੀ ਆ, ਵੀ ਜੇ ਪਿੱਛੇ ਕੋਈ ਗੱਡੀ ਆ ਰਹੀ ਉਹਨੂੰ ਇੰਡੀਕੇਟਰ ਦੇਣਾ ਵੀ ਉਹਨੂੰ ਪਤਾ ਲੱਗ ਜੇ।
ਹੂੰ ਸਾਰਾ ਕੰਮ ਹੀ ਛੱਡ ਗਈ ਗੱਡੀ, ਇਲੈਕਟ੍ਰੋਨਿਕ ਤੌਰ ਤੇ ਸਾਰੇ ਕੰਮ ਛੱਡ ਗਈ ਬਾਈ ਦੀ ਵੇ।
ਸਾਰਾ ਆਪਣੇ ਕੋਲੇ, ਹਾਂ, ਆਪਣੇ ਕੋਲੇ ਸਾਰੀਆਂ ਸਹੂਲਤਾਂ।
ਤੇ ਨਾਲ ਛਤਰੀ ਛੁਤਰੀ ਵੀ ਰੱਖੀ ਹੋਈ ਆ, ਹੋਰ ਕੋਈ ਪਰਦੇ ਦੇ ਸਮਾਨ ਵੀ ਹੋ ਸਕਦੇ ਵਿੱਚ,
ਹਾਂ, ਆਹ ਛਤਰੀ ਰੱਖੀ ਆ, ਮੰਨ ਲਓ ਜੇ ਕਿਤੇ ਬਾਰਿਸ਼ ਆ ਰਹੀ ਆ ਤਾਂ ਇਹ ਵੀ ਚੀਜ਼ਾਂ ਹੈਗੀਆਂ।
ਉਤਰ ਕੇ ਜਾਣਾ ਕਿਤੇ। ਤੇ ਆਹ ਭਾਜੀ ਇਹਦੇ ਬਾਰੇ ਦੱਸੋ ਥੋੜਾ, ਚਾਨਣਾ ਪਾਓ, ਆਹ ਖੱਟੇ ਜਿਹੇ ਢੱਕਣ ਵਾਲੀ ਚੀਜ਼ ਕੀ ਹੈ?
ਇਹ ਇਹ ਮੰਨ ਲਓ ਜਦੋਂ ਤੁਸੀਂ ਹੰਭ ਜੋ ਥੱਕ ਜਾਓ ਵੀ ਇਹ ਕੰਮ ਕਾਜ ਕਰਦਿਆਂ ਕਰਦਿਆਂ ਤੁਸੀਂ ਥੋੜਾ ਜਿਹਾ ਪਜ਼ਲ ਹੋ ਜਾਓ ਤੇ ਉਸ ਤੋਂ ਬਾਅਦ ਥਕਾਵਟ ਲਾਹੁਣ ਵਾਸਤੇ ਐਨਰਜੀ ਡਰਿੰਕ ਇਹ ਇਹ ਵੀ ਆਪਣੇ ਕੋਲੇ ਰੱਖੀ ਹੋਈ ਆ।
ਐਨਰਜੀ ਡਰਿੰਕ ਆ, ਐਨਰਜੀ ਡਰਿੰਕ ਇਹ ਵੀ ਆਪਣੇ ਕੋਲੇ ਅਵੇਲੇਬਲ ਰਹਿੰਦੀ ਹੈ।
ਹਾਂ, ਤੇ ਆਹ ਆਪਣੇ ਕੋਲੇ ਦੂਸਰਾ ਟੂਲ ਹੋ ਗਿਆ ਵੀ ਜੇ ਹੋਰ ਕੋਈ ਚੀਜ਼ਾਂ ਤੁਹਾਨੂੰ ਚਾਹੀਦੀਆਂ।
ਠੀਕ ਹੈ ਜੀ। ਹੂੰ ਖੋਲਣੀਆਂ ਬੰਨਣੀਆਂ ਜਿਹੜੀਆਂ ਸਾਰਾ ਕੁਝ ਹੋ ਗਿਆ ਨਾ
ਹਾਂ, ਤੇ ਹੁਣ ਆਏ ਆ ਵੀ ਹਨੇਰਾ ਥੋੜਾ ਜਿਹਾ, ਤੁਹਾਨੂੰ ਸਾਰਾ ਕੁਝ ਦਿਖਾ ਨਹੀਂ ਸਕਦੇ। ਚੀਜ਼ਾਂ ਸੰਦ ਪੈੜੇ ਆਪਣੇ ਕੋਲੇ ਸਾਰੇ ਹੀ ਪਏ ਹੋਏ ਆ, ਬਹੁਤ ਕੁਝ ਪਿਆ ਹੋਇਆ।
ਸਾਰੇ ਸਾਰੇ ਇਹ ਸਾਰਾ ਕੁਝ ਨਾ ਇਹ ਰਾਈਡਰਸ ਆ ਨਾ ਜਿਹੜੇ ਬਾਈਕ ਤੇ ਵੀ ਇੰਨਾ ਕੁਝ ਹੀ ਕੈਰੀ ਕਰਦੇ ਆ ਸਾਰੇ, ਤੇ ਗੱਡੀਆਂ ਵਿੱਚ ਵੀ ਕਰਦੇ ਆ।
ਹਾਂ,
ਇਹ ਨਾ ਸ਼ੌਂਕ ਦਾ ਹੁੰਦਾ ਕੰਮ, ਇਹ ਸ਼ੌਂਕ ਦਾ ਮੁੱਲ ਕੋਈ ਨਹੀਂਗਾ।
ਬਾਕੀ ਜੋ ਵੀ ਰਹਿੰਦਾ ਤੁਹਾਨੂੰ ਚਾਨਣ 'ਚ ਦੱਸਾਂਗੇ।
ਹੂੰ ਹਨੇਰਾ ਹੋ ਗਿਆ ਹੁਣ, ਅਸੀਂ ਵੀ ਹਨੇਰੇ 'ਚ ਹੋਏ ਪਏ ਆ,
ਹੁਣ ਚਲੋ ਥੋੜਾ ਜਿਹਾ ਹਨੇਰਾ ਜੀ। ਹਾਂ, ਹੁਣ ਅਸੀਂ ਵੀ ਹਨੇਰੇ 'ਚ ਜਿੰਨਾ ਕੁ ਤੁਹਾਨੂੰ ਦਿਖਾ ਸਕੇ ਉਨਾ ਕੁ ਦਿਖਾਇਆ ਤੁਹਾਨੂੰ।
ਉਹਨਾਂ ਕਿ ਦਿਖਾਦਾ। ਲੋ ਦੋਸਤੋ, ਇਹ ਸੀਗਾ ਅੱਜ ਦਾ ਛੋਟਾ ਜਿਹਾ ਵਲੌਗ ਸਿਰਫ ਇਸ ਵੀਡੀਓ ਕੈਮਰੇ ਨੂੰ ਚੈੱਕ ਕਰਨ ਲਈ। ਹੁਣ ਨਾਈਟ ਮੋਡ ਤੇ ਵੀ ਚੈੱਕ ਕਰ ਸਕਦੇ, ਜਿਹੜੀ ਤੁਸੀਂ ਪਿੱਛੇ ਵੀਡੀਓ ਦੇਖੀ, ਕੁਦਰਤੀ ਗੱਲ ਕੈਮਰਾ ਘਰੇ ਪਿਆ ਸੀਗਾ ਤੇ ਯਕਦਮ ਮਤਲਬ ਉਹਨੇ ਡਿੱਗੀ ਖੋਲ੍ਹੀ ਤੇ ਮੈਂ ਉਹਨੂੰ ਪੁੱਛ ਲਿਆ ਵੀ ਇਹ ਕੀ ਹੈ, ਤੇ ਅਸੀਂ ਉਹ ਆਪਣੇ ਨਾਲ ਆਈਫੋਨ ਦੇ ਨਾਲ ਰਿਕਾਰਡ ਕੀਤੀ ਹੈ ਵੀਡੀਓ ਉਹ ਨਾਈਟ ਦੇ ਵਿੱਚ। ਆਈਫੋਨ ਵੈਸੇ ਨਾਈਟ ਦੇ ਵਿੱਚ ਅੱਛੀ ਰਿਕਾਰਡਿੰਗ ਕਰਦਾ। ਤੇ ਹੁਣ ਮੰਨ ਲਾ ਕਿ ਕੀ ਸੀਗਾ ਕਿ ਵੀ ਇਹ ਜੇਕਰ ਇਹ ਕੈਮਰਾ ਹੁੰਦਾ ਆਪਣੇ ਕੋਲੇ ਤਾਂ ਫਿਰ ਆਪਾਂ ਉਸ ਵੀਡੀਓ ਨੂੰ ਉਹਦੇ 'ਚ ਕੈਮਰਾ ਇਹਦੇ 'ਚ ਨਾਈਟ ਮੋਡ ਲਾ ਕੇ ਰਿਕਾਰਡ ਕਰਨਾ ਸੀ, ਫਿਰ ਦੇਖਣੀ ਸੀ ਕਿ ਇਹਦੀ ਕੀ ਕੁਆਲਿਟੀ ਆ। ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਸਾਰੀਆਂ ਜਿਹੜੇ ਤਜਰਬੇ ਆ ਇਹ ਕਰਕੇ ਇੱਕ ਵੀਡੀਓ ਪਾਵਾਂਗੇ ਵੀ GoPro night mode 'ਤੇ ਕੀ ਕਰਦਾ ਤੇ ਇਹ ਨਾਈਟ ਮੋਡ 'ਤੇ ਕੀ ਕਰਦਾ, ਰਾਤ ਦੇ ਵਿੱਚ ਜਾਂ ਘੱਟ ਚਾਨਣ ਦੇ ਵਿੱਚ ਇਹਦੀ ਕੀ ਪਰਫੋਰਮੈਂਸ ਆ ਤੇ ਕੀ ਕੁਆਲਿਟੀ ਆ, ਇਹ ਵੀਡੀਓ ਦੇਖਣ ਤੋਂ ਬਾਅਦ ਪਤਾ ਲੱਗੂਗੀ। ਤੇ ਅੱਜ ਲਈ ਇੰਨਾ ਹੀ ਆ, ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਕਿਸੇ ਅਗਲੀ ਹੋਰ ਵੀਡੀਓ ਦੇ ਵਿੱਚ।